ਤੌਰ ਤੇ ਬਸ਼ਿੰਦੇ ਬਣ ਗਏ, ਵੋਟਰ ਬਣ ਗਏ, ਮਾਲਕ ਬਣ ਗਏ, ਤੇ ਮੇਰਾ ਅੰਦਾਜ਼ਾ ਵਾ ਕਿ ਅਗਲੇ ਵੀਹ ਤੋਂ ਪੱਚੀ ਸਾਲਾਂ ਦੇ ਵਿੱਚ ਵਿੱਚ Punjab Punjab ਅ, ਪੰਜਾਬੀ Punjab ਦੇ ਵਿੱਚ ਹੀ ਔਰ ਸਿੱਖ ਜਿਹੜੇ ਨੇ Punjab ਦੇ ਵਿੱਚ ਘੱਟ ਗਿਣਤੀ ਹੋ ਜਾਣਗੇ। We will lose our identity completely. We will there will be a massive demographic change. ਆਬਾਦੀ ਦਾ ਜਿਹੜਾ ਸੰਤੁਲਨ ਹੈਗਾ, ਉਹਦੇ ਬਹੁਤ ਵੱਡੇ ਪੱਧਰ ਦੇ ਉੱਤੇ ਉਹਦੇ ਚ ਅੰਤਰ ਪਵੇਗਾ। ਅਸੀਂ ਕਿਸੇ ਵੀ ਬਸ਼ਿੰਦੇ ਦੇ ਖਿਲਾਫ ਨਹੀਂ ਗੇ ਕਿ ਉਹ Punjab ਦੇ ਵਿੱਚ ਆਣ ਕੇ ਕੰਮ ਨਾ ਕਰੇ। ਜੀ ਸਦਕੇ ਆਵੇ, ਕੰਮ ਕਰੇ, ਪੈਸੇ ਕਮਾਵੇ, ਇਨਵੈਸਟਮੈਂਟ ਕਰਨ, ਇੰਡਸਟਰੀਅਲ ਇਨਵੈਸਟਮੈਂਟ ਜ਼ਰੂਰ ਕਰਨ, ਪਰ ਉਹਦਾ ਕੋਈ ਤਰੀਕੇਕਾਰ ਚਾਹੀਦਾ ਵਾ। ਅਸੀਂ ਕੋਟ ਕੀਤਾ ਵਾ ਜਿਹੜਾ ਅ, ਹਿਮਾਚਲ ਪ੍ਰਦੇਸ਼ ਦਾ ਜਿਹੜਾ Tenancy and Land Reforms Act ਹੈਗਾ ਉੱਨੀ ਸੌ ਬਹੱਤਰ। ਉਸ ਵਕਤ doctor Y S Y S Parmar ਮੁੱਖ ਮੰਤਰੀ ਸੀ ਪ- ਅ, ਹਿਮਾਚਲ ਪ੍ਰਦੇਸ਼ ਦੇ। ਉਹਨਾਂ ਨੂੰ ਉਸ ਵਕਤ ਅਹਿਸਾਸ ਹੋਇਆ ਕਿ ਜੇ ਇਸ ਤਰੀਕੇ ਨਾਲ ਅਸੀਂ ਹਿਮਾਚਲ ਪ੍ਰਦੇਸ਼ ਦੀ ਜ਼ਮੀਨ ਖੁੱਲੇ ਤੌਰ ਤੇ ਵੇਚਣ ਤੇ ਲਾਤੀ, ਇਹ ਸਾਰੇ ਬਾਗ ਬਗੀਚੇ, ਕਿਉਂਕਿ ਆਪਾਂ ਜਾਣਦੇ ਕਿ ਹਿਮਾਚਲ ਵਿੱਚ ਲੈਂਡ ਹੋਲਡਿੰਗ Punjab ਨਾਲੋਂ ਵੀ ਘੱਟ ਹੈ ਕਿਸਾਨਾਂ ਦੀ, ਤਾਂ ਜਿੰਨੇ ਬਾਗ ਬਗੀਚੇ ਨੇ ਉਹ ਸਾਰੇ ਦਿੱਲੀ ਵਸਦੇ ਅਮੀਰਾਂ ਨੇ, ਅੰਬਾਨੀ ਅਡਾਨੀ ਵਰਗਿਆਂ ਨੇ ਔਰ ਮੁੰਬਈ ਵਸਦੇ ਅਮੀਰਾਂ ਨੇ ਅਤੇ ਗੈਰ ਹਿਮਾਚਲੀਆਂ ਨੇ ਸਾਡੀ ਸਾਰੀ ਸਟੇਟ ਦੇ ਮਾਲਕ ਬਣ ਜਾਣਾ ਵਾ। ਉਹਨਾਂ ਨੇ ਅਕਲਮੰਦੀ ਕਰਦੇ ਹੋਏ, ਦੂਰਅੰਦੇਸ਼ੀ ਦਾ ਸਬੂਤ ਦਿੰਦੇ ਹੋਏ, ਉਹਨਾਂ ਨੇ ਇਹ ਜਿਹੜਾ ਬਿੱਲ ਸੀਗਾ ਉੱਨੀ ਸੌ ਬਹੱਤਰ ਚ ਇੰਟਰੋਡਿਊਸ ਕਰਤਾ ਔਰ ਸੈਕਸ਼ਨ ਇੱਕ ਸੌ ਅਠਾਰਾਂ ਹੈ ਜਿਹੜਾ of the Himachal Pradesh Tenancy and Land Reforms Act nineteen seventy-two, under Rule one hundred fifteen of the Rules of Procedure and Conduct of Business in Punjab Vidhan Sabha. ਸਾਡੇ ਕੋਲ ਇਸ ਪ੍ਰਾਈਵੇਟ ਮੈਂਬਰ ਇੰਟਰੋਡਿਊਸ ਬਿੱਲ ਨੂੰ ਇੰਟਰੋਡਿਊਸ ਕਰਨ ਨੂੰ ਸਾਡੇ ਕੋਲ ਪ੍ਰੋਵੀਜ਼ਨ ਹੈ ਜਿਹੜੀ ਮੈਂ ਕੋਟ ਕੀਤੀ ਹੁਣੇ। ਅਸੀਂ ਵਿਧਾਨ ਸਭਾ ਦੇ ਵਿੱਚ under Rule one hundred fifteen of the Rules of Procedure and Conduct of Business in Punjab Vidhan Sabha ਕੋਈ ਵੀ ਮੈਂਬਰ ਇਸ ਤਰ੍ਹਾਂ ਦਾ ਕੋਈ ਅ, Punjab ਦੇ ਪ੍ਰਤੀ ਕੋਈ ਚੰਗੇ ਅ, ਅ, ਵਿਚਾਰ ਦੇ ਨਾਲ ਕੋਈ ਠੂ ਠੋਸ ਕਾਨੂੰਨ ਦੇ ਤਬ- ਤ- ਅ, ਦੇ ਤਹਿਤ ਤਬਦੀਲੀ ਚਾਹੁੰਦਾ, ਅਮੈਂਡਮੈਂਟ ਚਾਹੁੰਦਾ, ਉਹ ਪ੍ਰਾਈਵੇਟ ਮੈਂਬਰ ਬਿੱਲ ਜਿਹੜਾ ਰੱਖਿਆ ਜਾ ਸਕਦਾ। ਔਰ ਮੈਂ ਕਹਿ ਰਿਹਾ ਸੀਗਾ ਕਿ ਤੁਸੀਂ ਦੇਖੋਗੇ ਕਿ ਜਦੋਂ ਏਡੇ ਵੱਡੇ ਪੱਧਰ ਦੇ ਉੱਤੇ Punjab ਦੇ ਲੋਕ ਬਾਹਰ ਚਲੇ ਗਏ, ਸਾਡੀ ਜਿਹੜੀ ਕੰਟਰੀਬਿਊਸ਼ਨ ਹੈ ਟੁਵਰਡ ਸੈਂਟਰਲ ਸਰਵਿਸਿਜ਼, ਜਿੱਥੇ ਸਾਡੇ ਬੱਚੇ ਪੜ੍ਹ ਕੇ ਆਈਏਐਸ ਬਣਦੇ ਨੇ, ਆਈਪੀਐਸ ਬਣਦੇ ਨੇ, there is a sharp drop. Similarly, ਸਾਡੇ ਜਿਹੜੇ ਬੱਚੇ ਆਰਮਡ ਫੋਰਸਸ ਵਿੱਚ ਜਾਂਦੇ ਨੇ, ਫੌਜਾਂ ਵਿੱਚ ਜਾਂਦੇ ਨੇ, ਅ, ਜਿਹੜੀਆਂ ਹੋਰ ਪੈਰਾਮਿਲਟਰੀ ਫੋਰਸਸ ਆ, ਉਹਦੇ ਚ Punjab ਦੀ ਜਿਹੜੀ ਪਾਰਟਿਸਿਪੇਸ਼ਨ ਹੈਗੀ ਆ, Punjab ਦੀ ਜਿਹੜੀ ਉੱਥੇ ਅ, ਜਿਹੜੀ ਉਹ ਸਾਡੀ ਕੰਟਰੀਬਿਊਸ਼ਨ ਹੈ, ਉਹ ਸਾਰੀ ਇਸ ਦੇਸ਼ ਦੇ ਵਿੱਚ ਬਿਲਕੁਲ ਨਾਮਾਤਰ ਹੁੰਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਇਸ ਕਰਕੇ Punjab ਦੀ ਹੋਂਦ ਨੂੰ ਬਚਾਉਣ ਵਾਸਤੇ, Punjab ਦੀ ਇਕਨੋਮੀ ਨੂੰ ਬਚਾਉਣ ਵਾਸਤੇ, Punjab ਦੇ ਜਿਹੜਾ ਸਾਡਾ ਡੈਮੋਗ੍ਰਾਫਿਕ ਆਬਾਦੀ ਦਾ ਸੰਤੁਲਨ ਵਿਗੜ ਰਿਹਾ, ਉਸ ਨੂੰ ਬਚਾਉਣ ਵਾਸਤੇ ਇਹ ਬਿੱਲ ਬਹੁਤ ਮਹੱਤਵਪੂਰਨ ਹੈ। ਔਰ ਮੈਂ ਜਦੋਂ Speaker ਸਾਹਿਬ ਨਾਲ ਅਸੀਂ ਤੇ ਪ੍ਰਤਾਪ ਸਿੰਘ ਬਾਜਵਾ ਅਸੀਂ ਡਿਸਕਸ਼ਨ ਕੀਤੀ ਆ, ਉਹਨਾਂ ਨੇ ਸਾਡੇ ਨਾਲ ਸਹਿਮਤੀ ਜਤਾਈ ਹੈ ਕਿ ਇਹ ਬਹੁਤ ਮਹੱਤਵਪੂਰਨ ਮੁੱਦਾ ਵਾ। ਔਰ ਮੈਂ ਆਪਣੀ ਪਾਰਟੀ ਦੇ ਵਿੱਚ ਇਸ ਨੂੰ ਡਿਸਕਸ਼ਨ ਤੋਂ ਬਾਅਦ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਇਸ ਕਾਨੂੰਨ ਇਸ ਇਸ ਪ੍ਰਾਈਵੇਟ ਮੈਂਬਰ ਨੂੰ ਕਾਨੂੰਨ ਦੀ ਸ਼ਕਲ ਦਿਆਂਗੇ Punjab ਦੀ ਵਿਧਾਨ ਸਭਾ ਦੇ ਵਿੱਚ, ਕਿਉਂਕਿ ਇਹ ਕੋਈ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ, ਇਹ ਕਿਸੇ ਪਾਰਟੀ ਵਿਸ਼ੇਸ਼ ਦਾ ਇਹ ਕੋਈ ਏਜੰਡਾ ਨਹੀਂਗਾ। ਇਹ ਜਿੱਦਾਂ ਕਹਿੰਦੇ Punjab ਪੰਜਾਬੀਅਤ, ਇਹ ਉਸ ਦਾ ਇੱਕ ਸਾਂਝਾ ਏਜੰਡਾ ਵਾ। ਇਸ ਕਰਕੇ ਇਸ ਏਜੰਡੇ ਨੂੰ ਅੰਜਾਮ ਦੇਣ ਵਾਸਤੇ ਸਾਡੇ ਕੋਲ Punjab ਦੀ ਵਿਧਾਨ ਸਭਾ ਨਾਲੋਂ ਬਿਹਤਰ ਕੋਈ ਪਲੇਟਫਾਰਮ ਨਹੀਂਗਾ। ਔਰ ਮੈਂ ਉਮੀਦ ਕਰਦਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਕਹਿੰਦੀਆਂ ਅਸੀਂ Punjab ਲਈ ਸੁਹਿਰਦ ਹਾਂ, ਅਸੀਂ Punjab ਦੇ ਹਿੱਤ ਵਿੱਚ ਖੜੇ ਹਾਂ, ਅਸੀਂ Punjab ਦੇ ਵਿੱਚ ਅਸੀਂ ਅਸੀਂ ਉਹਦੀ ਹੋਂਦ ਨੂੰ ਬਰਕਰਾਰ ਕਰਨ ਵਾਸਤੇ ਖੜੇ ਹਾਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ Punjab ਦਾ ਯੂਨਿਟ ਹੈ, ਮੈਂ ਉਮੀਦ ਇਹ ਕਰਦਾ ਵਾਂ ਕਿ ਇਸ ਬਿੱਲ ਨੂੰ ਸਾਰੇ ਅਨਕੰਡੀਸ਼ਨਲ ਔਰ ਯੂਨੈਨਿਮਸ ਸਪੋਰਟ ਦੇਣਗੇ ਤਾਂ ਕਿ ਛੇਤੀ ਤੋਂ ਛੇਤੀ ਜਿਹੜਾ ਕਾਨੂੰਨ ਬਣਾਇਆ ਜਾਵੇ। ਹੁਣ ਇਹਦੇ ਵਿੱਚ ਕਾਨੂੰਨ ਕੀ ਆ ਕਿ ਇਹ ਨਹੀਂ ਮੈਂ ਕਹਿ ਰਿਹਾ ਕਿ ਕੋਈ ਵੀ ਨਹੀਂ ਆਣ ਕੇ ਇੱਥੇ ਜ਼ਮੀਨ ਲੈ ਸਕਦਾ, ਬਿਲਕੁਲ ਲੈ ਸਕਦਾ। ਸੋ ਇਹਦਾ ਮੋਟਿਵ ਕੀ ਆ ਕਿ ਜਿੱਦਾਂ ਹਿਮਾਚਲ ਪ੍ਰਦੇਸ਼ ਨੇ ਜਾਂ ਹੋਰ ਸਟੇਟਸ ਨੇ ਇਹਨੂੰ ਇਹਦੀਆਂ ਸ਼ਰਤਾਂ ਰੱਖੀਆਂ ਹੋਈਆਂ ਨੇ। There is a restriction, nobody can just come outrightly from Punjab. ਪੈਸੇ ਦਿੱਤੇ ਵੀਹ ਲੱਖ ਰੁਪਇਆ, ਪਹਿਲਾਂ ਇੱਕ ਏਕੜ ਦੇ ਮਾਲਕ ਬਣ ਗਏ, ਫਿਰ ਉੱਥੇ ਵੋਟਰ ਕਾਰਡ ਬਣਾਇਆ ਤੇ ਫਿਰ ਉੱਥੇ ਵੋਟਰ ਬਣ ਗਏ। ਅੱਜ Punjab ਦੀ ਅਸੈਂਬਲੀ ਵਿੱਚ ਮੈਂ ਕਿਸੇ ਦੇ ਖਿਲਾਫ ਨਹੀਂਗਾ, ਆਲਰੇਡੀ ਇੱਕ ਗੈਰ ਪੰਜਾਬੀ ਜਿਹੜਾ ਮੈਂਬਰ ਬਣ ਚੁੱਕਾ Punjab ਦੀ ਵਿਧਾਨ ਸਭਾ ਦੇ। ਬਹੁਤ ਸਾਰੇ ਕਾਉਂਸਲਰਸ, ਮੈਂ ਉਹਨਾਂ ਦੇ ਵੀ ਖਿਲਾਫ ਨਹੀਂਗਾ, let me tell you, ਜਿਹੜੇ ਬੰਦੇ ਆ ਚੁੱਕੇ ਨੇ, ਵੋਟਰ ਬਣ ਚੁੱਕੇ ਨੇ, ਇੱਥੇ ਸੈਟਲ ਹੋ ਚੁੱਕੇ ਨੇ, ਉਹ ਤਾਂ ਆਲਰੇਡੀ ਪੰਜਾਬੀ ਬਣ ਚੁੱਕੇ ਨੇ, ਉਹ ਜੀ ਸਦਕੇ Punjab ਦੀ ਧਰਤੀ ਦੇ ਉੱਤੇ ਰਹਿਣਗੇ। ਲੇਕਿਨ further we have to prevent. ਬਹੁਤ ਸਾਰੇ ਲੁਧਿਆਣਾ ਆਦਿ ਵੱਡੇ ਸ਼ਹਿਰਾਂ ਵਿੱਚ ਬਹੁਤ ਸਾਰੇ ਗੈਰ ਪੰਜਾਬੀ ਜਿਹੜੇ ਕਾਉਂਸਲਰ ਬਣ ਚੁੱਕੇ ਨੇ। ਮੈਂ ਇਸ ਗੱਲ ਦੇ ਕਤਈ ਖਿਲਾਫ ਨਹੀਂਗਾ, ਲੇਕਿਨ ਮੈਂ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਕੋਈ ਵਿਅਕਤੀ ਆਵੇ, ਉਹ ਅਗਰ Agriculture Land ਲੈਣਾ ਚਾਹੁੰਦਾ ਹਿਮਾਚਲ ਵਿੱਚ ਤੁਸੀਂ ਲੈ ਸਕਦੇ ਹੋ, ਲੇਕਿਨ ਉਹਦੀਆਂ ਕੁਝ ਸ਼ਰਤਾਂ ਫੋਲੋ ਕਰਨੀਆਂ ਪੈਂਦੀਆਂ। ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਨਾਨ ਸੀਰੀਅਸ ਪਰਚੇਜ਼ਰ ਆ ਉਹ ਸਾਰਾ ਫਿਲਟਰ ਹੋ ਜਾਂਦਾ, ਸਿਰਫ ਜਿਹੜਾ ਜੈਨੂਅਨ ਬਾਇਰ ਆ ਉਹ ਆਣ ਕੇ Punjab ਦੇ ਵਿੱਚ ਜ਼ਮੀਨ ਲੈ ਸਕੇ। ਔਰ ਇਸੇ ਤਰ੍ਹਾਂ ਇੰਡਸਟਰੀ ਵਾਸਤੇ ਕੋਈ ਮਨਾਹੀ ਨਾ ਸਮਝੀ ਜਾਵੇ, Industrial investment is most welcome, but they again have to follow certain provisions of the rule of law which will be implemented in Punjab in the coming days. ਕੁਝ ਲੋਕ ਕਹਿਣਗੇ ਜੀ ਹੁਣ ਅਸੀਂ ਵਿਦੇਸ਼ਾਂ ਵਿੱਚ ਜਾ ਰਹੇ ਤੇ ਉੱਥੇ ਕਿਉਂ ਨਹੀਂ ਕਾਨੂੰਨ ਹੈਗੇ? Let me tell you, Canada ਦੇ ਵਿੱਚ they have introduced a law Justin Trudeau even recently, ਕਿ ਕੋਈ ਰੈਂਡਮਲੀ ਆਣ ਕੇ ਉੱਥੇ ਪ੍ਰਾਪਰਟੀ ਨਹੀਂ ਖਰੀਦ ਸਕਦਾ। ਕੈਨੇਡਾ ਨੇ ਵੀ ਲਾਅ ਬਣਾਇਆ, ਕਿਉਂਕਿ ਉਹ ਸਮਝਦੇ ਨੇ ਕਿ ਸਾਡੀ ਵੀ ਜਿਹੜਾ ਸੰਤੁਲਨ ਹੈ ਓਰੀਜਨਲ ਕੈਨੇਡੀਅਨਸ ਦਾ, ਉਹਨਾਂ ਦੀ ਆਇਡੈਂਟੀਟੀ ਖਤਰੇ ਵਿੱਚ ਆ। ਇਸ ਕਰਕੇ ਇਹਦੀ ਅਹਿਮੀਅਤ ਬਹੁਤ ਜ਼ਿਆਦਾ ਵਾ ਔਰ ਮੈਂ ਉਮੀਦ ਕਰਦਾ, ਮੈਂ ਆਪਣੇ ਪਾਰਟੀ ਦੇ ਵਿੱਚ ਅਸੀਂ ਬ੍ਰੌਡਲੀ ਡਿਸਕਸ ਕੀਤਾ ਹੋਇਆ ਇਸ ਬਿੱਲ ਨੂੰ, ਲਗਭਗ ਕੰਸੈਂਸਸ ਸੀਗਾ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ, ਔਰ ਮੈਂ ਸ਼ੁਕਰਗੁਜ਼ਾਰ ਹਾਂ ਪ੍ਰਤਾਪ ਸਿੰਘ ਬਾਜਵਾ ਦਾ, ਜਿਹੜੇ ਮੇਰੇ ਨਾਲ ਗਏ ਨੇ, ਉਹਨਾਂ ਨੇ ਵੀ ਇਹਨੂੰ ਡਿਸਕਸ਼ਨ ਦੇ ਵਾਸਤੇ ਸਹਿਮਤੀ ਦਿੱਤੀ ਆ। ਔਰ ਮੈਂ Speaker ਸਾਹਿਬ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਵੀ broadly he has agreed in principle ਕਿ this needs to be introduced. ਹੁਣ ਇੱਥੇ ਆਣ ਕੇ ਸਾਰੀਆਂ ਪਾਰਟੀਆਂ ਦਾ ਪਤਾ ਲੱਗ ਜਾਏਗਾ, ਜਿਹੜੇ ਕਹਿੰਦੇ ਨੇ ਅਸੀਂ Punjab ਦੇ ਮੁਦਈ ਆ। ਜੇ ਮੁਦਈ ਨੇ ਤੇ ਫਿਰ ਦੂਸਰੀਆਂ ਸੂਬਿਆਂ ਦੀ ਤਰਜ਼ ਤੇ ਸਾਨੂੰ ਇਹ ਕਾਨੂੰਨ ਬਣਾਉਣ ਦੇ ਵਿੱਚ ਉਹ ਸਹਾਈ ਹੋਣਗੇ। ਅਗਰ ਉਹ ਮੁਦਈ ਨਹੀਂ ਗੇ, ਫਰਜ਼ੀ ਮੁਦਈ ਨੇ, ਗਲਤ ਉਹ ਸਿਰਫ ਪ੍ਰਚਾਰ ਕਰਦੇ ਨੇ, ਸਿਰਫ ਲੋਕ ਦਿਖਾਵਾ ਹੈ, ਸਿਰਫ ਮੂੰਹ ਦਿਖਾਵਾ ਹੈ, ਤਾਂ ਫਿਰ ਉਹਨਾਂ ਦਾ ਜਿਹੜਾ ਚਿਹਰਾ ਬੇਨਕਾਬ ਹੋਣਾ ਵੀ Punjab ਦੇ ਹਿੱਤ ਵਿੱਚ, Punjab ਦੇ ਲੋਕਾਂ ਦੀ ਜਾਣਕਾਰੀ ਵਾਸਤੇ ਬਹੁਤ ਲਾਜ਼ਮੀ ਆ। ਸੋ ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਜਿਹੜਾ ਹੈ ਇਸ ਬਿੱਲ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਜ਼ਰੀਏ ਸਾਰੀ ਦੁਨੀਆ ਵਿੱਚ ਬੈਠੇ ਪੰਜਾਬੀਆਂ ਤੱਕ ਪਹੁੰਚਾਓਗੇ, ਇੱਕ ਪਬਲਿਕ ਓਪੀਨੀਅਨ ਬਿਲਡ ਕਰੋਗੇ। ਆ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਐਕਟ ਹੈ, ਜਿਹੜਾ ਮੈਂ ਗੂਗਲ ਤੇ ਰਿਸਰਚ ਕਰਕੇ ਇਸ ਨੂੰ ਡਾਊਨਲੋਡ ਕੀਤਾ, ਇਸ ਨੂੰ ਪੂਰੇ ਨੂੰ ਸਟੱਡੀ ਕੀਤਾ ਹੈ। ਤਾਂ ਰਾਜਸਥਾਨ ਦੇ ਵਿੱਚ ਵੀ ਹੈ। ਤੁਸੀਂ ਰਾਜਸਥਾਨ ਦੇ ਵਿੱਚ ਵੀ ਆਊਟਰਾਈਟਲੀ ਜਾ ਕੇ ਜ਼ਮੀਨ ਨਹੀਂ ਲੈ ਸਕਦੇ। ਕੋਈ Punjab ਦਾ ਵਸਿੰਦਾ ਨਾ ਜੰਮੂ ਕਸ਼ਮੀਰ 'ਚ ਲੈ ਸਕਦਾ, ਨਾ ਹਿਮਾਚਲ ਪ੍ਰਦੇਸ਼ ਵਿੱਚ ਲੈ ਸਕਦਾ, ਨਾ ਰਾਜਸਥਾਨ ਵਿੱਚ ਲੈ ਸਕਦਾ। ਸ਼ਾਇਦ ਕੁਝ ਸ਼ਰਤਾਂ ਗੁਜਰਾਤ ਵਿੱਚ ਵੀ। ਤੁਹਾਨੂੰ ਪਤਾ ਵਾ ਕਿ ਗੁਜਰਾਤ ਦੇ ਕੱਛ ਦੇ ਇਲਾਕੇ ਵਿੱਚ ਅਰਸੇ ਤੋਂ ਬੈਠੇ ਪੰਜਾਬੀ, ਜਿਨ੍ਹਾਂ ਨੇ ਉਸ ਜ਼ਮੀਨ ਨੂੰ ਆਬਾਦ ਕੀਤਾ, ਉਹਨਾਂ ਦੀ ਸਾਰੀ ਜਿਹੜੀ ਓਨਰਸ਼ਿਪ ਟਾਈਟਲ ਸੀਗਾ, ਉਹ ਬੀਜੇਪੀ ਦੀ ਗੁਜਰਾਤ ਦੀ ਸਰਕਾਰ ਨੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਰੱਦ ਕਰ ਦਿੱਤਾ ਵਾ ਔਰ ਉਹਨਾਂ ਨੇ ਹਾਈ ਕੋਰਟ ਨੂੰ ਅਪਰੋਚ ਕੀਤਾ, ਹਾਈ ਕੋਰਟ ਚੋਂ ਜਿੱਤ ਗਏ ਕੇਸ। ਇਹਦੇ ਬਾਵਜੂਦ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਜਾ ਕੇ ਇੱਕ ਐਸਐਲਪੀ ਅਪੀਲ ਪਾਈ ਔਰ ਉਹਨਾਂ ਦੀ ਮਲਕੀਅਤ ਜਿਹੜੀ ਆ ਉਹ ਦੁਬਾਰਾ ਉਸ ਨੂੰ ਸਟੇ ਕਰਵਾ ਦਿੱਤਾ, ਉਸ ਤੇ ਰੋਕ ਲਗਵਾ ਦਿੱਤੀ। ਅੱਜ ਕੱਛ ਦੇ ਇਲਾਕੇ ਵਿੱਚ ਬੈਠੇ ਸੈਂਕੜੇ ਪਰਿਵਾਰ ਸਿੱਖਾਂ ਦੇ, ਪੰਜਾਬੀਆਂ ਦੇ, ਉੱਥੋਂ ਦੇ ਮਾਲਕ ਨਹੀਂ ਬਣ ਸਕਦੇ। So that is the law, and I hope that all political parties, all leaders cutting across party lines will support this act, will support this bill uh, unanimously. ਸੋ ਮੈਂ ਤੁਹਾਡਾ ਸਾਰਿਆਂ ਦਾ ਅੱਜ ਇਸ ਆਈਡੀਆ ਜਿਹੜਾ ਤੁਹਾਡੇ ਰਾਹੀਂ ਫਲੋਟ ਕੀਤਾ, ਮੈਂ Punjab ਦੇ ਸਾਰੇ ਬਸ਼ਿੰਦਿਆਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਵੀ ਇਸ ਨੂੰ ਪ੍ਰਚਾਰੋ, ਕੱਲੇ ਕੱਲੇ ਪੰਜਾਬੀ ਤੱਕ ਪਹੁੰਚਾਓ, ਤਾਂ ਕਿ ਸਾਡੇ ਜਿਹੜੇ ਆਗੂ ਨੇ, ਐਮਐਲਏਜ਼, ਉਹਨਾਂ ਤੇ ਪ੍ਰੈਸ਼ਰ ਬਿਲਡ ਹੋਵੇ ਕਿ ਉਹ ਵਿਧਾਨ ਸਭਾ ਵਿੱਚ ਆਣ ਕੇ ਕਹਿਣ ਕਿ ਹਾਂਜੀ, ਇਹ ਜਿਹੜਾ ਕਾਨੂੰਨ ਹੈ ਉਹ ਜ਼ਰੂਰ ਬਣਨਾ ਚਾਹੀਦਾ। ਇਹ ਮੈਂ ਸਿਰਫ ਇੱਕ ਬਿੱਲ ਮੂਵ ਕਰ ਰਿਹਾ, ਇਹ ਕੋਈ ਮੇਰਾ ਕੋਈ ਇਕੱਲੇ ਦਾ ਇਹ ਕੋਈ ਨਾ ਤਾਂ ਫਰਜ਼ ਆ, ਨਾ ਮੈਂ ਇਕੱਲੇ ਦੀ ਕੋਈ ਜ਼ਿੰਮੇਵਾਰੀ ਆ। ਮੈਂ ਸਮਝਦਾ ਕਿ Punjab ਦੇ ਤਿੰਨ ਕਰੋੜ ਆਬਾਦੀ ਦੇ ਇਲੈਕਟਿਡ ਰਿਪਰੈਜ਼ੈਂਟੇਟਿਵ ਦੀ ਇਹ ਇਹ ਜ਼ਿੰਮੇਵਾਰੀ ਬਣਦੀ ਆ ਕਿ ਉਹ Punjab ਦੇ ਇੰਟਰਸਟ ਨੂੰ ਸੇਫਗਾਰਡ ਕਰਨਗੇ। ਮੈਂ ਤੁਹਾਡਾ ਸਭ ਦਾ ਬੜਾ ਮਸ਼ਕੂਰ ਹਾਂ। ਅਗਰ ਕਿਸੇ ਨੇ ਕੋਈ ਸਵਾਲ ਪੁੱਛਣਾ, ਤੁਸੀਂ ਪੁੱਛ ਸਕਦੇ ਹੋ।
ਇਸ ਦੇ ਵਿੱਚ ਜੇ ਗੱਲ ਕੀਤੀ ਜਾਵੇ।
ਖਹਿਰਾ ਸਾਹਿਬ, ਜ਼ਮੀਨ ਲਈ ਹੋਏਗਾ ਇਹ ਤੁਸੀਂ ਪ੍ਰੋ- ਜਿਹੜਾ
ਨਹੀਂ, ਇਹ ਐਗਰੀਕਲਚਰ ਪਰਪਸ ਦੀ ਜ਼ਮੀਨ ਲੈਣ ਵਾਸਤੇ ਵੀ ਇਹਦੇ ਤੇ ਸ਼ਰਤਾਂ ਹੋਣੀਆਂ ਚਾਹੀਦੀਆਂ। ਇੰਡਸਟਰੀਅਲ ਜ਼ਮੀਨ, ਇੰਡਸਟਰੀਅਲ ਇਨਵੈਸਟਮੈਂਟ ਲੈਣ ਵਾਸਤੇ ਵੀ ਇਹਦੇ ਤੇ ਸ਼ਰਤਾਂ ਲਾਗੂ ਹੋਣੀਆਂ ਚਾਹੀਦੀਆਂ ਨੇ।
Khaira ਸਾਹਿਬ, ਅਹ, ਇਕੱਲਾ ਜ਼ਮੀਨ ਵਾਸਤੇ ਹੈ, ਕਿਉਂਕਿ ਇਕੱਲਾ ਜ਼ਮੀਨ ਦਾ ਹੀ ਮਸਲਾ ਨਹੀਂ ਹੈ ਕਿ ਪ੍ਰਵਾਸੀ ਜ਼ਮੀਨ ਖਰੀਦ ਰਹੇ ਨੇ। ਪ੍ਰਵਾਸੀ ਸਾਡੇ ਘਰਾਂ ਦੀਆਂ ਨੌਕਰੀਆਂ ਵੀ ਖਾ ਰਹੇ ਨੇ। ਮੋਹਾਲੀ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਫੈਕਟਰੀਆਂ, ਇੰਡਸਟਰੀ ਹੈ, ਇੱਕ ਵੀ ਪੰਜਾਬੀ ਬੰਦਾ ਨਹੀਂ ਹੈਗਾ। ਜੇ ਉੱਥੇ ਔਰਤਾਂ ਵੀ ਨੇ ਤਾਂ ਉਹ ਬਾਹਰ ਦੀਆਂ ਨੇ। ਕੀ ਸਾਡੇ Punjab
ਅੱਛਾ ਸਵਾਲ ਕੀਤਾ ਮੇਰੇ ਛੋਟੇ ਵੀਰ ਪੱਤਰਕਾਰ ਨੇ ਕਿ ਸਾਡੀਆਂ ਨੌਕਰੀਆਂ ਦੇ ਉੱਤੇ ਵੀ ਬਹੁਤ ਜ਼ਿਆਦਾ ਉਹ ਬਟ ਨੈਚੁਰਲ ਹੈ। ਜਦੋਂ ਸਾਡੀ ਵਰਕ ਫੋਰਸ, ਜਿਹਨੂੰ ਅਸੀਂ ਪਹਿਲਾਂ ਪਾਲਿਆ, ਵੱਡਾ ਕੀਤਾ, ਉਹਨੂੰ ਪੜ੍ਹਾਇਆ ਲਿਖਾਇਆ, ਉਹਦੇ ਤੇ ਸਟੇਟ ਨੇ ਇਨਵੈਸਟਮੈਂਟ ਕੀਤੀ, ਉਹ ਪਲਿਆ ਪਲਾਇਆ ਹਿਊਮਨ ਰਿਸੋਰਸ, ਵਰਕ ਫੋਰਸ ਦੇਸ਼ਾਂ ਨੂੰ ਵਿਦੇਸ਼ਾਂ ਨੂੰ ਚਲ ਜਾਂਦਾ। ਜਦੋਂ ਇੱਥੇ ਵੈਕਿਊਮ ਕ੍ਰੀਏਟ ਹੋਵੇਗਾ ਤੇ ਦੂਸਰੇ ਲੋਕਾਂ ਨੇ ਆਣ ਕੇ ਉਸ ਵੈਕਿਊਮ ਨੂੰ ਭਰਨਾ ਵਾ। ਉਹ ਭਰਨ, ਮੈਂ ਕਹਿ ਰਿਹਾ ਪੈਸੇ ਕਮਾਉਣ, ਰੋਜ਼ਗਾਰ ਲੈਣ, ਲੇਕਿਨ ਇੱਥੋਂ ਦੇ ਪੱਕੇ ਬਸ਼ਿੰਦੇ ਅਗਰ ਬਣਾਵਾਂਗੇ, ਉਹਦੇ ਨਾਲ Punjab ਦੀ ਆਇਡੈਂਟੀਟੀ ਦਾ ਕ੍ਰਾਈਸਿਸ ਆ। So let me clarify once again, everybody is welcome to work in Punjab. Everybody is welcome to have industrial investment or any sort of investment in Punjab. We have no issues at all. But they cannot become permanent residents of the state, just like people cannot just become permanent residents of Himachal Pradesh. They cannot become permanent residents of Rajasthan. They cannot become permanent residents of Jammu Kashmir until abrogation of Article three seventy, which protected their identity.
Khaira ਸਾਹਿਬ, ਇਹ ਸਵਾਲ ਇੱਕ ਬੜਾ ਅਹਿਮ ਹੈ ਕਿ ਜੇ ਜਿਨ੍ਹਾਂ ਸਟੇਟਾਂ ਦੇ ਵਿੱਚ Punjab ਦੇ ਬਾਸ਼ਿੰਦਿਆਂ ਨੂੰ ਜ਼ਮੀਨ ਲੈਣ ਦੀ ਪਰਮਿਸ਼ਨ ਨਹੀਂ ਹੈਗੀ, ਕੀ ਤੁਸੀਂ ਸਿਰਫ ਉਹਨਾਂ ਦਾ ਜ਼ਿਕਰ ਕਰ ਰਹੇ ਹੋ ਜਾਂ ਸਾਰੀਆਂ ਸਟੇਟਾਂ ਦਾ ਜ਼ਿਕਰ ਕਰ ਰਹੇ ਹੋ ਕਿ ਸਾਰੀਆਂ ਸਟੇਟਾਂ ਦੇ ਲੋਕਾਂ ਨੂੰ ਪਰਮਿਸ਼ਨ ਲੈਣੀ ਚਾਹੀਦੀ?
ਨਹੀਂ, ਦੇਖੋ, ਗੱਲ ਇਹ ਆ ਕਿ ਇਹ ਵਿਧਾਨ ਸਭਾ ਇੱਕ ਆਟੋਨੋਮਸ ਬਾਡੀ ਆ। ਤੁਸੀਂ ਸਾਰੇ ਜਾਣਦੇ ਹੋ ਕਿ ਡੈਮੋਕ੍ਰੇਸੀ ਵਿੱਚ ਲੈਜਿਸਲੇਚਰ ਦਾ ਇੱਕ ਇੰਪੋਰਟੈਂਟ ਪਿਲਰ ਆ। ਚਾਰੇ ਪਿਲਰ ਗਿਣਦੇ ਆ ਆਪਾਂ, legislature, judiciary and executive and media, ਜਿਹਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ। ਸੋ ਹੋ ਸਕਦਾ ਕੁਝ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਸੂਬੇ ਨੇ, ਉਹਨਾਂ ਨੇ ਕੋਲ ਉਹਨਾਂ ਨੇ ਕਾਨੂੰਨ ਇਸ ਤਰ੍ਹਾਂ ਦਾ ਨਹੀਂ ਘੜਿਆ, ਪਰ Punjab ਨੂੰ ਇੱਕ ਘੜਨ ਦੀ ਲੋੜ ਹੈਗੀ ਆ। ਇਸ ਕਰਕੇ ਮੈਂ ਕਹਿ ਰਿਹਾ ਵਾਂ ਔਰ ਮੈਂ ਕਹਿ ਰਿਹਾ ਵਾਂ ਕਿ ਇਹਦੀ ਮੈਂ ਪਿੱਛੇ ਦਲੀਲ ਦਲੀਲ ਵੀ ਦਿੱਤੀ ਬਕਾਇਦਾ ਕਿ ਜਦੋਂ ਆਪਣੇ ਬੱਚੇ ਵਿਦੇਸ਼ਾਂ ਵਿੱਚ ਚਲ ਜਾਂਦੇ ਨੇ, ਇੱਥੇ ਜਿਹੜਾ ਕੰਮ ਹੁੰਦਾ, ਤੁਸੀਂ ਦੇਖੋ, ਤੁਸੀਂ ਕਦੀ ਸਰਕਾਰੀ ਸਕੂਲ ਵਿੱਚ ਜਾ ਕੇ ਦੇਖਿਓ। ਮੈਂ ਕੁਝ ਸਰਕਾਰੀ ਸਕੂਲਾਂ ਵਿੱਚ ਵੇਰਵਾ ਪ੍ਰਾਪਤ ਕੀਤਾ, ਸਮਥਿੰਗ ਲਾਈਕ ਪੈਂਤੀ ਚਾਲੀ ਪਰਸੈਂਟ ਬੱਚੇ ਸਰਕਾਰੀ ਸਕੂਲਾਂ 'ਚ ਉਹ ਗੈਰ ਪੰਜਾਬੀਆਂ ਦੇ ਪੜ੍ਹ ਰਹੇ ਨੇ। ਇਸ ਤੇ ਵੀ ਇਤਰਾਜ਼ ਕੋਈ ਨਹੀਂਗਾ, ਪੰਜਾਬੀ ਪੜ੍ਹਨ, ਪੰਜਾਬੀ ਬੋਲਣ, ਪੰਜਾਬੀ ਰਹਿਣ, ਲੇਕਿਨ ਜਦ ਤੱਕ ਉਹ ਬੋਨਾਫਾਈਡ ਪੰਜਾਬੀ ਨਹੀਂਗੇ, ਕਿਸੇ ਵੀ ਨਾਨ ਬੋਨਾਫਾਈਡ ਪੰਜਾਬੀ ਨੂੰ ਆਟੋਮੈਟਿਕਲੀ Punjab ਦੇ ਵਿੱਚ by virtue of buying land or just coming to work here ਉਹਨੂੰ ਇੱਥੋਂ ਦਾ ਵੋਟਰ ਨਾ ਬਣਾਇਆ ਜਾਵੇ। ਇਹਦੇ ਨਾਲ ਕੀ ਹੋਊਗਾ ਕਿ ਆਉਣ ਵਾਲੇ ਕੁਝ ਦਹਾਕਿਆਂ 'ਚ ਸਾਡਾ ਜਿਹੜਾ ਡੈਮੋਗ੍ਰਾਫਿਕ ਸਿਚੁਏਸ਼ਨ ਆ, ਆਬਾਦੀ ਦਾ ਜਿਹੜਾ ਇੰਬੈਲੈਂਸ ਹੈਗਾ ਵਾ, ਉਹ ਬਚਾਓ ਤੇ ਬਰਕਰਾਰ ਰਹੇਗਾ।
ਪਰ ਖਹਿਰਾ ਸਾਹਿਬ, ਬਹੁਤ ਸਾਰੇ ਲੋਕ ਜਿਹੜੇ ਪੰਜਾਬੀ ਨੇ, ਉਹ ਦਿੱਲੀ ਵੀ ਜਾਂਦੇ ਨੇ, ਬੰਬੇ ਜਾਂਦੇ ਨੇ ਜਾਂ ਹੋਰ ਕਿਸੇ ਅ, ਸੂਬਿਆਂ ਜਾਂਦੇ ਨੇ। ਤਿੰਨ ਚਾਰ ਸੂਬਿਆਂ ਨੂੰ ਛੱਡ ਕੇ ਬਾਕੀ ਤਾਂ ਕਿਤੇ ਕੋਈ ਇਹੋ ਜਿਹੀ ਰੋਕ ਅ, ਪਾਬੰਦੀ ਹੈ ਨਹੀਂ ਗੀ। ਫਿਰ ਉਹ ਵੀ ਕਿੱਦਾਂ ਬਣਾ ਸਕਦਾ?
ਮੈਂ ਫਿਰ ਰੀਇਟਰੇਟ ਮੈਂ ਫਿਰ ਰੀਇਟਰੇਟ ਕਰ ਦਿੰਨਾ ਕਿ ਅਕਸਰ ਤਿੰਨ ਚਾਰ ਸੂਬਿਆਂ ਨੇ ਵੀ ਕਾਨੂੰਨ ਬਣਾਇਆ ਨਾ, ਤਾਂ ਮੈਂ ਉਹਨੂੰ ਸਾਈਟ ਕਰ ਰਿਹਾ ਵਾਂ। ਤਿੰਨ ਚਾਰ ਸੂਬਿਆਂ ਨੇ ਇਸ ਲਈ ਬਣਾਇਆ ਕਿਉਂਕਿ ਇਹ ਜਿੱਦਾਂ ਹੁਣ ਜੰਮੂ ਕਸ਼ਮੀਰ ਆ, ਉਹ ਘੱਟ ਗਿਣਤੀ ਸਟੇਟ ਹੈ ਮੁਸਲਿਮਸ ਦੀ। ਉਹਨਾਂ ਨੂੰ ਪਤਾ ਵਾ ਕਿ ਜੇ ਸਾਰੇ ਦਰਵਾਜ਼ੇ ਖੋਲਤੇ ਤਾਂ ਜੰਮੂ ਕਸ਼ਮੀਰ ਤਾਂ ਅੱਜ ਨਹੀਂ, ਅੱਜ ਕਿਉਂਕਿ ਉੱਥੇ ਬਹੁਤ ਜ਼ਿਆਦਾ ਮਿਲੀਟੈਂਸੀ ਦਾ ਡਰ ਆ, ਹੁਣ ਇਹਨਾਂ ਨੇ ਖੋਲੇ ਹੋਏ ਨੇ, ਉੱਥੇ ਜਾ ਕੇ ਕਿਸੇ ਨੇ ਜ਼ਮੀਨ ਨਹੀਂ ਲਈ ਡਰਦਿਆਂ ਨੇ। ਪਰ ਅਗਰ ਉੱਥੇ ਹਾਲਾਤ ਨਾਰਮਲ ਹੁੰਦੇ, ਜੰਮੂ ਕਸ਼ਮੀਰ ਹੁਣ ਨੂੰ ਦਿੱਲੀ ਵਾਲਿਆਂ ਨੇ ਤੇ ਬੰਬੇ ਵਾਲਿਆਂ ਨੇ ਖਰੀਦ ਲੈਣਾ ਸੀਗਾ। ਇਦਾਂ ਹੀ ਹਿਮਾਚਲ ਤੁਹਾਨੂੰ ਕੋਟ ਕੀਤਾ। We are a minority state, it's not like other. ਦੇਖੋ, ਮੱਧ ਪ੍ਰਦੇਸ਼ ਨੂੰ, ਰਾਜਸਥਾਨ ਨੂੰ, ਸੈਂਟਰਲ ਹਿੰਦੀ ਬੈਲਟ ਨੂੰ, ਇਹ ਜਿਹੜੀਆਂ ਉੱਤਰ ਪ੍ਰਦੇਸ਼ ਨੂੰ, they may not feel the need they may not feel the need to bring in such a law, but Punjab definitely has to, it, it feels the need ਤਾਂ ਕਿ ਸਾਡੇ ਸੂਬੇ ਵਿੱਚ ਬਾਹਰੋਂ ਆਣ ਕੇ ਲੋਕੀ ਕਾਬਜ ਨਾ ਹੋ ਜਾਣ। ਵਰਡ ਥੋੜਾ ਜਿਹਾ ਭੈੜਾ ਲੱਗ ਰਿਹਾ ਵਾ, ਲੇਕਿਨ ਅਸਲ ਵਿੱਚ ਇਹਦਾ ਸਹੀ ਅਰਥ ਹੈ ਕਿ ਸਾਡੇ ਸੂਬੇ ਦੇ ਵਿੱਚ ਕਾਬਜ ਨਾ ਹੋ ਜਾਣ। ਅਗਰ ਉਹ ਹੋ ਜਾਣਗੇ ਤੇ ਜੇ ਕੱਲ ਨੂੰ ਵੀਹ ਪੱਚੀ ਸਾਲ ਬਾਅਦ ਬੰਦੇ ਹੀ ਇੱਥੇ ਰੈਪਰੈਜ਼ੈਂਟ ਕਰਨਗੇ ਨਾਨ ਪੰਜਾਬੀ, ਭਾਵੇਂ ਉਹ ਆਪਣੇ ਆਪ ਨੂੰ ਸੌ ਵਾਰ ਕਹਿਣ ਕਿ ਅਸੀਂ Punjab ਚ ਆ ਕੇ ਇੱਥੋਂ ਦੇ ਅਸੀਂ ਕਰੈਕਟਲੀ ਬਸ਼ਿੰਦੇ ਬਣੇ ਆ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਐਸ ਵਾਈ ਐਲ ਵਰਗੇ ਮੁੱਦਿਆਂ ਤੇ, ਪਾਣੀਆਂ ਦੇ ਮੁੱਦਿਆਂ ਦੇ ਉੱਤੇ ਉਹ ਉਹਨਾਂ ਦੇ ਜਜ਼ਬਾਤ ਨਹੀਂ ਹੋਣਗੇ ਜੋ Punjab ਦਾ ਪਲਿਆ ਹੋਇਆ ਜੰਮ ਪਲ ਓਰੀਜਨਲ ਬਸ਼ਿੰਦਾ ਜਿਹਦੇ ਜਜ਼ਬਾਤ Punjab ਦੇ ਪਾਣੀਆਂ ਦੇ। ਇਹ ਇੱਕ ਉਦਾਹਰਨ ਤੁਹਾਨੂੰ ਸਿਰਫ ਪੇਸ਼ ਕੀਤਾ ਜੀ।
ਖੈਰਾ ਸਾਹਿਬ, ਜ਼ਮੀਨ ਦੀ ਗੱਲ ਕਰਦੇ ਆ, ਜ਼ਮੀਨ ਦੀ ਗੱਲ ਕਰਦੇ, ਜ਼ਮੀਨ ਦੀ ਰਾਖੀ ਦੀ ਗੱਲ ਭਗਵੰਤ ਮਾਨ ਕਰਦੇ ਸੀ, ਤੁਹਾਨੂੰ ਪ੍ਰਾਈਵੇਟ ਬਿੱਲ ਪੇਸ਼ ਕਰਨਾ ਪੈ ਰਿਹਾ।
ਮੁੱਖ ਮੰਤਰੀ Punjab ਵੀ
ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰ ਵੱਲੋਂ ਇਦਾਂ ਦਾ ਐਫਰਟ ਹੋ ਜਾਣਾ ਚਾਹੀਦਾ?
ਨਹੀਂ, ਕਿਸੇ ਨੇ ਸੁਝਾਅ ਦੇਣਾ ਪੈਣਾ ਨਾ ਜੀ। ਵੈਸੇ ਤਾਂ ਸਹੀ ਮਾਇਨਿਆਂ ਵਿੱਚ ਤੁਸੀਂ ਬੁਰਾ ਨਾ ਮਨਾਇਓ ਕੋਈ ਵੀ, ਇਹ ਕੰਮ ਸੀਗਾ ਸ਼੍ਰੋਮਣੀ ਅਕਾਲੀ ਦਲ ਦਾ। They are a regional party, they say ਕਿ ਅਸੀਂ ਸਿੱਖਾਂ ਨੂੰ ਰੈਪਰੈਜ਼ੈਂਟ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਰੈਪਰੈਜ਼ੈਂਟ ਕਰਦੇ ਹਾਂ, ਲੇਕਿਨ ਸ਼ਾਇਦ ਉਹਨਾਂ ਨੂੰ ਇਹ ਸੁੱਝਿਆ ਨਹੀਂਗਾ, ਉਹਨਾਂ ਨੇ ਕੋਈ ਇਸ ਦੀ ਲੋੜ ਮਹਿਸੂਸ ਨਹੀਂ ਕੀਤੀ। ਮੈਂ ਕਾਫੀ ਅਰਸੇ ਤੋਂ ਸੋਚਣ ਵਿਚਾਰਨ ਤੋਂ ਬਾਅਦ ਸਾਰਾ ਕ੍ਰਾਸ ਸੈਕਸ਼ਨ ਆਪਣੇ ਸਮਾਜ ਵਿੱਚ, ਆਪਣੇ ਇਲਾਕੇ ਤੋਂ ਲੈ ਕੇ Punjab ਦੇ ਚੰਗੇ ਚੰਗੇ ਬੰਦਿਆਂ ਨਾਲ, ਵਿਦਵਾਨਾਂ ਨਾਲ, ਬੁੱਧੀਜੀਵੀਆਂ ਨਾਲ, ਪੜ੍ਹਿਆ ਲਿਖਿਆ ਨਾਲ ਸਲਾਹ ਕਰਨ ਤੋਂ ਬਾਅਦ ਇਹ ਬਿੱਲ ਪੇਸ਼ ਕਰ ਰਿਹਾ। ਔਰ ਮੈਂ ਉਮੀਦ ਕਰਦਾ ਕਿ ਭਗਵੰਤ ਮਾਨ ਕਹਿੰਦੇ ਨੇ ਰੋਜ਼ ਕਿ ਅਸੀਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਜਾਣ ਤੋਂ ਰੋਕਣਾ ਵਾ, ਅਸੀਂ Punjab ਦਾ ਮਾਹੌਲ ਅੱਛਾ ਪੈਦਾ ਕਰਨਾ, ਇਹ ਇੱਕ ਕਦਮ ਹੋਵੇਗਾ ਜਦ ਤੱਕ ਉਹ ਬਾਹਰੋਂ ਬੱਚਿਆਂ ਨੂੰ ਜਾਣ ਤੋਂ ਨਹੀਂ ਰੋਕ ਸਕਦੇ, ਉਦੋਂ ਤੱਕ ਇਦਾਂ ਦਾ ਕੋਈ safeguard, this is just a safeguard, ਇਹ ਸੇਫਗਾਰਡ ਕੀਤਾ ਜਾਵੇ ਜਿਹਦੇ ਨਾਲ ਸਾਡੇ Punjab ਦੀ ਡਿਸਟਿੰਕਟ ਆਇਡੈਂਟੀਟੀ, ਵਿਲੱਖਣ ਪਹਿਚਾਨ ਬਚੀ ਰਵੇ।
Khaira ਸਾਹਿਬ, ਇੱਕ ਬੜੀ ਅਹਿਮ ਚੀਜ਼, ਜਿਹੜਾ ਤੁਸੀਂ ਇਹ ਪੁਆਇੰਟ ਉਠਾ ਰਹੇ ਬੜਾ ਜਾਇਜ਼ ਹੈਗਾ, ਪਰ ਦੂਜੇ ਪਾਸੇ ਸੈਂਟਰ ਦੇ ਵਿੱਚ ਛੱਬੀ ਤਰੀਕ ਨੂੰ ਜਿਹੜੀ ਪਰੇਡ ਨਿਕਲਣੀ ਆ, ਉਹਦੇ ਵਿੱਚ Punjab ਦੀ ਝਾਕੀ ਤੇ ਦਿੱਲੀ ਦੀ ਝਾਕੀ ਨੂੰ ਮਨਾਹੀ ਕਰ ਦਿੱਤੀ ਕਿ ਸਤਾਰਾਂ ਸਟੇਟਾਂ ਦੀਆਂ ਝਾਕੀਆਂ ਸ਼ਾਮਲ ਹੋਣਗੀਆਂ।
Khaira ਸਾਹਿਬ, ਮੁੱਖ ਮੰਤਰੀ
ਤੁਸੀਂ Punjab ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਕਰ ਰਹੇ, ਉਧਰੋਂ ਖਤਮ ਕੀਤੀ ਜਾ ਰਹੀ।
ਨਹੀਂ, ਮਾੜੀ ਗੱਲ ਹੈ ਨਾ ਜੀ। That's what I'm saying ਕਿ Punjab ਆਹਿਸਤਾ ਆਹਿਸਤਾ ਇੱਕ ਇਸ ਤਰ੍ਹਾਂ ਦਾ ਸੂਬਾ ਜਿਹੜਾ ਦੇਸ਼ ਦਾ ਨੰਬਰ ਇੱਕ ਸੂਬਾ ਸੀਗਾ, ਹਰ ਗੱਲ ਵਿੱਚ ਨੰਬਰ ਇੱਕ ਤੇ ਸੀਗਾ, starting from defence to sports to education to health care. ਅੱਜ ਸਾਡੀ ਝਾਕੀ ਨੂੰ ਜਿਹੜਾ ਛੱਬੀ ਜਨਵਰੀ ਦੇ ਉੱਤੇ ਦਿੱਤਾ ਜਾ ਰਿਹਾ, ਉਹਨਾਂ ਨੂੰ ਐਂ ਲੱਗਦਾ ਕਿ there is lack of competency to showcase its culture, its tradition. ਤਾਂ ਇਹ ਮੈਂ ਸਮਝਦਾ ਕਿ ਗਲਤ ਗੱਲ ਹੈ। Punjab ਦੀ ਰਿਪਰੈਜ਼ੈਂਟੇਸ਼ਨ ਉੱਥੇ ਜ਼ਰੂਰ ਹੋਣੀ ਚਾਹੀਦੀ ਹੈ ਜੀ।
Khaira ਸਾਹਿਬ, ਮੁੱਖ ਮੰਤਰੀ Punjab ਹਾਲ ਹੀ ਦੇ ਵਿੱਚ ਹੀ, ਅ, ਮੁੰਬਈ ਗਏ ਨੇ ਕਿ ਰੁਜ਼ਗਾਰ Punjab ਵਿੱਚ ਲੈ ਕੇ ਆਇਆ ਜਾਵੇ, ਪਰ ਕੀ ਲੱਗਦਾ ਹੈ, ਨੌਜਵਾਨ ਰੁਝਾਨ ਰੱਖਦੇ ਨੇ ਕਿ ਇੰਡਸਟਰੀਆਂ ਆਉਂਦੀਆਂ ਨੇ, ਇੱਥੇ ਕੰਮ ਕੀਤਾ ਜਾਵੇ, ਪਰ ਉਹਨਾਂ ਦੇ ਵਿੱਚ ਹੀ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਨੇ, ਨੌਜਵਾਨ ਤਾਂ ਇਹ ਰੁਝਾਨ ਰੱਖਦੇ ਨੇ ਕਿ ਅਸੀਂ ਬਾਹਰ ਜਾਈਏ।
ਇਹ ਫਿਰ ਇੱਕ ਬੜਾ ਸਵਾਲ, ਹਾਲਾਂਕਿ ਥੋੜਾ ਜਿਹਾ ਇਸ ਮੁੱਦੇ ਤੋਂ ਹਟ ਕੇ, ਪਰ ਮੈਂ ਇਸ ਮੁੱਦੇ ਨਾਲ ਕਨੈਕਟ ਕਰਦਾ। ਭਗਵੰਤ ਸਿੰਘ ਮਾਨ ਬਾਰ-ਬਾਰ ਜਾ ਰਹੇ ਨੇ, ਸਾਊਥ ਇੰਡੀਆ ਗਏ ਨੇ, ਹੁਣ ਕੱਲ ਪਰਸੋਂ ਦੇ ਉਹ ਮੁੰਬਈ ਗਏ ਨੇ ਕਿ ਮੈਂ ਇਨਵੈਸਟਮੈਂਟ ਲੈ ਕੇ ਆਉਣੀ ਆ। ਇਹਦਾ ਪਹਿਲਾ ਪੱਖ ਤਾਂ ਇਨਵੈਸਟਮੈਂਟ ਤਾਂ ਆਵੇਗੀ ਨਾ ਜੇ ਇੱਥੇ ਨੌਜਵਾਨਾਂ ਨੂੰ ਕੋਈ ਕੀ ਕਹਿੰਦੇ ਹੁੰਦੇ ਕਿ ਰਿਸਪੈਕਟੇਬਲ ਅਰਨਿੰਗ ਲਾਈਵਲੀਹੁੱਡ ਹੋਊਗਾ। ਰਿਸਪੈਕਟੇਬਲ ਲਾਈਵਲੀਹੁੱਡ, ਇੱਕ ਪਾਸੇ Canada, even countries like Italy, Germany, France, Europe ਦੇ ਵਿੱਚ ਉਹ ਸਾਡੇ ਨੌਜਵਾਨਾਂ ਨੂੰ ਜਦੋਂ ਜਾਂਦੇ ਨੇ ਉੱਥੇ ਰਿਸਪੈਕਟੇਬਲ ਲਾਈਵਲੀਹੁੱਡ ਮਤਲਬ ਕਿ ਉਹਨਾਂ ਨੂੰ ਘੱਟੋ ਘੱਟ ਲੱਖ, ਡੇਢ ਲੱਖ ਰੁਪਈਆ, ਦੋ ਲੱਖ ਰੁਪਈਆ ਮਹੀਨੇ ਦੀ ਆਮਦਨ ਹੁੰਦੀ, ਤਾਂ ਹੀ ਉਹ ਭੱਜ ਰਹੇ ਨੇ ਸਾਰੇ। ਹੁਣ ਜਾਂ ਤਾਂ ਕੋਈ Punjab ਦਾ ਮਾਹੌਲ ਇਦਾਂ ਦਾ ਹੋਵੇ ਕਿ Punjab ਦੇ ਵਿੱਚ ਕੋਈ ਇਦਾਂ ਦਾ ਰਿਸਪੈਕਟੇਬਲ ਲਾਈਵਲੀਹੁੱਡ ਹੋਵੇ, ਹੋ ਨਹੀਂ ਰਿਹਾ। ਉਹਦਾ ਕਾਰਨ ਸਿੱਧਾ ਹੈ ਕਿ Punjab ਦੇ ਵਿੱਚ ਇੰਡਸਟਰੀਅਲ ਇਨਵੈਸਟਮੈਂਟ ਉਦੋਂ ਤੱਕ ਨਹੀਂ ਆਵੇਗੀ ਜਦੋਂ ਤੱਕ ਸਾਡਾ Punjab ਦਾ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲਾ। ਪਾਕਿਸਤਾਨ ਦਾ ਬਾਰਡਰ ਖੁੱਲੇ, ਜਿਹੜਾ ਸਾਡਾ ਸੈਂਟਰਲ ਏਸ਼ੀਆ ਦਾ, ਜਿਹਨੂੰ ਪੁਰਾਣੇ ਵੇਲੇ ਸਿਲਕ ਰੂਟ ਕਹਿੰਦੇ ਸੀ, ਕੱਲਾ ਪਾਕਿਸਤਾਨ ਵਪਾਰ ਨਹੀਂ, ਪਾਕਿਸਤਾਨ ਤੋਂ ਅੱਗੇ ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਅੱਗੇ ਈਰਾਨ, ਈਰਾਨ ਤੋਂ ਅੱਗੇ ਮੰਗੋਲੀਆ, ਮੰਗੋਲੀਆ ਤੋਂ ਅੱਗੇ ਉਜ਼ਬੇਕਿਸਤਾਨ, ਤੁਰਕਮੇਨਿਸਤਾਨ, ਰਸ਼ੀਆ ਤੱਕ ਐਡਾ ਵੱਡਾ ਇੱਕ ਮਾਰਕੀਟ ਹੈ ਕਿ ਜੇ ਸਾਡਾ ਬਾਰਡਰ ਨਾ ਬੰਦ ਹੋਵੇ ਪਾਕਿਸਤਾਨ ਨਾਲ ਤੇ ਜਿਹੜੀ ਆਮਦਨ ਸਾਨੂੰ ਯੂਰਪੀਅਨ ਕੰਟਰੀਜ਼ ਵਿੱਚ ਮਿਲ ਰਹੀ ਆ, ਇੱਥੇ Punjab ਦੇ ਖੇਤੀ ਦੇ ਕਿਸਾਨ ਨੂੰ ਵੀ ਮਿਲ ਸਕਦੀ ਤੇ ਵਪਾਰੀ ਨੂੰ ਵੀ ਮਿਲ ਸਕਦੀ। ਇਕੱਲਾ ਕਿਸਾਨਾਂ ਦਾ ਫਾਇਦਾ ਨਹੀਂ, industry, because Punjab is a landlocked state. ਕੋਈ ਬੰਦਰਗਾਹ ਨਹੀਂ ਹੈ, ਕੋਈ ਕੁਦਰਤੀ ਸਰੋਤ ਨਹੀਂ। ਪਾਣੀ ਸੀਗਾ ਉਹ ਚੌਦਾਂ ਲੱਖ ਟਿਊਬਵੈੱਲ ਨਾਲ ਅਸੀਂ ਕੱਢਦੇ ਕੱਢਦੇ ਪੱਟਦੇ ਪੱਟਦੇ ਅਸੀਂ ਪਾਣੀ ਧਰਤੀ ਦਾ ਖਰਾਬ ਕਰ ਲਿਆ। ਇਸ ਕਰਕੇ Punjab ਨੂੰ ਬਚਾਉਣ ਵਾਸਤੇ ਬਹੁਤ ਦੂਰਅੰਦੇਸ਼ੀ ਦਾ ਸਬੂਤ ਦੇਣਾ ਪਵੇਗਾ ਆਗੂਆਂ ਨੂੰ। ਆ ਜਿਹੜੀ ਰੋਜ਼ ਛੋਟੀ ਛੋਟੀ ਲੜਾਈ ਕਰਦੇ ਤੋਂ ਉੱਤੇ ਉੱਠ ਕੇ ਤੇ ਦਿੱਲੀ ਵਿੱਚ ਜਾ ਕੇ ਪਰਮਾਨੈਂਟ ਪ੍ਰੈਸ਼ਰ ਬਿਲਡ ਕਰਨਾ ਪਵੇਗਾ ਕਿ ਸਾਡਾ ਵਪਾਰ ਦਾ ਤੁਸੀਂ ਬਾਰਡਰ ਖੋਲੋ ਤਾਂ ਕਿ ਅਸੀਂ ਆਪਣੇ ਜਿੰਸਾਂ ਨੂੰ ਉੱਥੇ ਵੇਚ ਸਕੀਏ। ਅੱਜ ਕਣਕ ਦਾ ਤੇ ਝੋਨੇ ਦਾ ਭਾਅ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਆ। ਜੇ ਸਿਲਕ ਰੂਟ ਹੈ ਸੈਂਟਰਲ ਏਸ਼ੀਆ ਦਾ ਖੁੱਲਾ ਹੋਵੇ, ਮੈਂ ਦਾਅਵੇ ਨਾਲ ਕਹਿ ਸਕਦਾ ਚਾਰ ਤੋਂ ਪੰਜ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਸਾਡੀ ਕਣਕ ਤੇ ਝੋਨਾ ਵਿਕੇਗਾ। ਐਡਾ ਵੱਡਾ ਅੰਤਰ ਹੈ ਤੇ ਆਪਣੇ ਆਪ ਹੀ ਸਵਾਮੀਨਾਥਨ ਕਮੇਟੀ ਰਿਪੋਰਟ ਲਾਗੂ ਹੋ ਜੂਗੀ, ਆਪਣੇ ਆਪ ਹੀ ਸਾਡੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ। ਪਰ ਜਦ ਤੱਕ ਇਹ ਨਹੀਂ ਹੁੰਦਾ, ਉਦੋਂ ਤੱਕ ਅਸੀਂ ਇਹ ਮਾਈਗ੍ਰੇਸ਼ਨ ਨਹੀਂ ਰੋਕ ਸਕਦੇ। ਤੇ ਜੇ ਮਾਈਗ੍ਰੇਸ਼ਨ ਨਹੀਂ ਰੋਕ ਸਕਦੇ, ਘੱਟੋ ਘੱਟ ਆਪਣੀ ਪੱਗ, ਆਪਣੀ ਪਹਿਚਾਨ ਤਾਂ ਅਸੀਂ ਬਚਾ ਸਕਦੇ। ਉਹ ਤਾਂ ਸਾਡੇ ਬਸ਼ਿੰਦਿਆਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਹੱਥ ਵਿੱਚ ਹੈ ਜੀ।
ਤੁਸੀਂ ਪਹਿਚਾਣ ਦੀ ਗੱਲ ਕਰ ਰਹੇ ਹੋ, ਪਹਿਚਾਣ ਬੋਲੀ ਵੀ ਹੁੰਦੀ ਪੰਜਾਬੀ ਮਾਂ ਬੋਲੀ। ਮੈਂ ਰਿਪੋਰਟਿੰਗ ਕਰਦੇ ਹੋਏ ਦੇਖਿਆ ਗਰਾਊਂਡ ਲੈਵਲ ਤੇ ਕਿ ਯੂਪੀ ਬਿਹਾਰ ਤੋਂ ਆਏ, ਉਹਨਾਂ ਨੂੰ ਦਸ ਪੰਦਰਾਂ ਸਾਲ ਹੋ ਗਏ Punjab 'ਚੋਂ, ਕਹਿੰਦੇ ਅਸੀਂ ਪੰਦਰਾਂ ਸਾਲ ਤੋਂ ਉਹਨਾਂ ਨੇ ਜ਼ਮੀਨ ਨਹੀਂ ਲਈ, ਪਰ ਕਿਰਾਏ ਤੇ ਹੈ। ਨਾ ਅੱਜ ਤੱਕ ਉਹਨਾਂ ਨੇ ਪੰਜਾਬੀ ਸਿੱਖੀ ਹੈ, ਸਗੋਂ ਸਾਨੂੰ ਹਿੰਦੀ ਬੋਲਣੀ ਪੈਂਦੀ ਹੈ ਉਹਨਾਂ ਦੇ ਨਾਲ। ਬਹੁਤ ਛੋਟੇ ਛੋਟੇ ਕੰਮ ਹੈ ਜਿੱਥੇ ਉਹ ਖੋਲੀ ਫਿਰਦੇ ਆ, ਸਾਨੂੰ ਉਹਦੇ ਨਾਲ ਗੱਲਬਾਤ ਕਰਨ ਦੇ ਲਈ, ਕੋਈ ਖਰੀਦਣ ਲਈ ਹਿੰਦੀ ਬੋਲ ਹਿੰਦੀ ਬੋਲਣੀ ਪੈਂਦੀ ਆ। ਉਹਨਾਂ ਦੇ ਬੱਚੇ ਵੀ ਪੜ੍ਹਦੇ ਆ ਸਕੂਲਾਂ ਦੇ ਵਿੱਚ, ਪਰ ਉਹ ਪੰਜਾਬੀ ਸਿੱਖਦੇ।
ਕੁਦਰਤੀ ਕੁਦਰਤੀ ਗੱਲ ਹੈ ਕਿ ਜਦੋਂ ਤੁਸੀਂ ਕੁਦਰਤੀ ਗੱਲ ਹੈ ਕਿ ਜਦੋਂ ਗੈਰ ਪੰਜਾਬੀਆਂ ਨੇ ਇੱਥੇ ਆਣ ਕੇ ਵਪਾਰ ਕਰਨਾ, ਸਾਂਭਣਾ, ਕੰਮ ਕਰਨਾ, ਉਹਨਾਂ ਨਾਲ ਤੁਸੀਂ ਉਹਨਾਂ ਦੀ ਭਾਸ਼ਾ ਵਿੱਚ ਹੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹੋ, ਕਿਉਂਕਿ ਤੁਹਾਨੂੰ ਲੱਗਦਾ ਕਿ ਸ਼ਾਇਦ ਪੰਜਾਬੀ ਉਹ ਨਹੀਂ ਸਿੱਖ ਪਾ ਰਹੇ। ਔਰ ਇੰਨੇ ਸਾਲ ਸਾਲ ਰਹਿਣ ਤੋਂ ਬਾਅਦ ਵੀ ਕਈ ਕਰੈਕਟ ਡਾਇਲੈਕਟ ਵਿੱਚ ਪੰਜਾਬੀ ਵਿੱਚ ਨਹੀਂ ਬੋਲ ਪਾ ਰਹੇ, ਕਿਉਂਕਿ ਉਹਨਾਂ ਦਾ ਇੰਟਰਸਟ ਨਹੀਂਗਾ। ਉਹਨਾਂ ਦਾ ਇੰਟਰਸਟ ਸਿਰਫ ਇੱਥੇ ਆਣ ਕੇ ਕਮਾਈ ਕਰਨ ਤੱਕ ਦੇ ਸਾਧਨਾਂ ਤੱਕ ਮਹਿਦੂਦ ਹੈਗਾ ਵਾ ਜੀ। ਇੰਡਸਟਰੀ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ, ਤੁਸੀਂ ਜਾ ਕੇ ਬਾਹਰ ਤਾਂ ਕਹਿ ਰਹੇ ਹੋ ਕਿ ਇੰਡਸਟਰੀਅਲ ਇਨਵੈਸਟਮੈਂਟ ਚਾਹੀਦੀ ਹੈ, ਪਰ ਸਾਡੇ ਲੁਧਿਆਣੇ ਦੇ ਇੰਡਸਟਰੀਲਿਸਟ ਤਾਂ ਜਾ ਕੇ ਯੂਪੀ ਵਿੱਚ ਜਿਹੜਾ ਮਿਸਟਰ ਯੋਗੀ ਹੈਗੇ ਚੀਫ ਮਿਨਿਸਟਰ, ਲੁਧਿਆਣੇ ਦੇ ਇੰਡਸਟਰੀਲਿਸਟ ਜਾ ਕੇ ਉੱਥੇ ਕਹਿ ਰਹੇ ਨੇ ਕਿ Punjab ਦੇ ਵਿੱਚ ਮਾਹੌਲ ਠੀਕ ਨਹੀਂਗਾ ਤੇ ਸਾਨੂੰ ਇਨਵੈਸਟਮੈਂਟ ਇੱਥੇ ਕਰਨ ਦੀ ਆਗਿਆ ਦਿੱਤੀ ਜਾਵੇ। ਫਿਰ ਮਾਨ ਸਾਹਿਬ ਦੇ ਸਾਰੇ ਐਫਰਟਸ ਜਿਹੜੇ ਨੇ, ਇਹ ਫਿਊਟਾਈਲ ਆ, ਜਦ ਤੱਕ ਅਸੀਂ ਆਪਣੀ ਸਟੇਟ the law and order ਨੂੰ ਔਰ ਆਪਣੀ ਜਿਹੜੀ ਹੋਂਦ ਹੈ, ਇਸ ਨੂੰ ਬਚਾ ਨਹੀਂ ਸਕਦੇ।
ਖੈਰਾ ਖੈਰਾ ਸਾਹਿਬ, ਇੱਕ ਹੈਲਥ ਸੈਕਟਰੀ ਨੂੰ ਲੈ ਕੇ ਤੁਸੀਂ ਕੱਲ੍ਹ ਇੱਕ ਟਵੀਟ ਵੀ ਕੀਤਾ, ਸਾਰਾ ਇਹ ਕਾਰਾ ਕੀਤਾ, ਉਹਨੂੰ ਹਟਾ ਦਿੱਤਾ ਗਿਆ ਜਿੱਦ ਤਰ੍ਹਾਂ।
ਅੰਕੁਸ਼, ਆਪਣਾ ਟੌਪਿਕ ਬਹੁਤ ਇੰਪੋਰਟੈਂਟ ਹੈ। ਮੈਂ ਫਿਰ ਫੋਕਸ ਰੱਖਣਾ ਚਾਹੁੰਦਾ on this particular bill. I will only be grateful. I can have I have, I have answers to practically every uh, question that you have, but this we'll find another time. And ਮੈਂ ਤੁਹਾਡਾ ਬੜਾ ਮਸ਼ਕੂਰ ਹਾਂ ਸਾਰਿਆਂ ਦਾ ਕਿ ਤੁਹਾਡੇ ਜ਼ਰੀਏ ਅੱਜ ਸਾਰੀ ਦੁਨੀਆ ਦੇ ਵਿੱਚ ਇਹ ਖਬਰ ਅਤੇ ਆਈਡੀਆ ਜਿਹੜਾ ਫਲੋਟ ਕੀਤਾ, ਮੈਂ ਆਈਡੀਆ ਫਲੋਟ ਕੀਤਾ। Let it be under discussion. Let the Punjab M L As discuss within their uh, uh, constituencies and then come to Punjab Vidhan Sabha prepared in the month of February and March, when we have going to when we are going to have the budget session and uh, hopefully get this bill passed. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਇਸੀ ਇਸੀ ਤੋਂ ਰਿਲੇਟਡ ਇੱਕ ਸਵਾਲ, ਹਰਿਆਣਾ ਨੇ ਵੀ ਪਿੱਛੇ ਇੱਕ ਪਚੱਤਰ ਪਰਸੈਂਟ ਜਿਹੜੀ ਆਰਕਸ਼ਣ ਰਿਜ਼ਰਵੇਸ਼ਨ ਫਿਕਸ ਕਰਤੀ ਸੀਗੀ ਹਰਿਆਣਵੀਜ਼ ਨੂੰ ਜਿਹੜੀ ਸਰਕਾਰੀ ਨੌਕਰੀਆਂ ਦੇ, ਕਿ Punjab ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਰਿਜ਼ਰਵੇਸ਼ਨ ਫਿਕਸ?
ਕੁਦਰਤੀ ਸੁਭਾਵਕ ਗੱਲ ਹੈ ਨਾ। ਦੇਖੋ, ਗੱਲ ਸੁਣੋ, ਪਹਿਲਾਂ ਤਾਂ ਅਸੀਂ ਆਪਣੀ ਹੋਂਦ ਬਚਾਵਾਂਗੇ, ਫਿਰ ਸਾਡੀਆਂ ਨੌਕਰੀਆਂ। ਹੁਣ ਹੋ ਕੀ ਰਿਹਾ ਵਾ ਕਿ ਸਾਡੇ ਆਈਏਐਸ ਅਫਸਰ ਵਗੈਰਾ ਬੜੇ ਹੁਸ਼ਿਆਰ ਨੇ, ਆਪ ਵੀ ਗੈਰ ਪੰਜਾਬੀ ਬਹੁਤ ਸਾਰੇ ਬੈਠੇ ਨੇ, ਜਿਹੜੀ ਡੋਮਿਸਾਈਲ ਦੀ ਸ਼ਰਤ ਲਾਉਂਦੇ ਨਹੀਂਗੇ। ਸਾਰੀਆਂ ਨੌਕਰੀਆਂ ਕੋਈ ਹਿਮਾਚਲ ਲੈ ਗਿਆ, ਕੋਈ ਰਾਜਸਥਾਨ ਲੈ ਗਿਆ। ਔਰ ਜਿਹੜਾ ਹੁਣ ਪਿੱਛੇ ਸਿਲੇਬਸ ਬਦਲਿਆ ਇਹਨਾਂ ਨੇ, ਉਹਦੇ 'ਚ ਪੰਜਾਬੀ ਦੀ ਅਹਿਮੀਅਤ ਜਿਹੜੀ ਸੀ, ਸਾਡੇ ਕਲਚਰ ਦੀ, ਸੱਭਿਆਚਾਰ ਦੀ, ਸਾਡੇ ਇਤਿਹਾਸ ਦੀ, ਉਹ ਵੀ ਉਡਾ ਦਿੱਤੀ ਵਿੱਚੋਂ।
It has become a it has it has just become very simple for non-Punjabis to walk into Punjab and uh, corner the jobs. ਮਤਲਬ ਸਾਡੀ ਨੌਕਰੀਆਂ ਵੀ ਜਿਹੜੀਆਂ ਗੈਰ ਪੰਜਾਬੀ ਲੈ ਕੇ ਜਾ ਰਹੇ ਨੇ, ਜਿਹੜੀਆਂ ਸਰਕਾਰੀ ਨੌਕਰੀਆਂ ਨੇ। ਤੇ ਜੇ ਸਰਕਾਰੀ ਨੌਕਰੀ ਵਿੱਚ ਵੀ ਗੈਰ ਪੰਜਾਬੀ ਬੈਠਣਗੇ ਤੇ ਕੁਦਰਤੀ ਗੱਲ ਹੈਗੀ ਆ ਕਿ ਸਾਡੇ ਜਿਹੜੇ ਅ, ਉਹਨਾਂ ਦੇ ਜਜ਼ਬਾਤ ਸਾਡੇ ਨਾਲ ਉਸ ਤਰ੍ਹਾਂ ਮੇਲ ਨਹੀਂ ਖਾਣਗੇ ਜਿੱਦਾਂ ਇੱਥੋਂ ਦਾ ਇੱਕ ਜੰਮਪਲ ਦੇ ਵਿਚਾਰ ਹੋਣੇ ਚਾਹੀਦੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਸਵਾਲ ਨਾਲ ਹੀ ਜੁੜਿਆ ਹੋਇਆ ਹੈ। ਸਰਕਾਰ ਨੇ ਆਰਡਰਸ ਤਾਂ ਦਿੱਤੀ ਸੀਗੀ ਕਿ ਇੱਕੀ ਫਰਵਰੀ ਤੱਕ ਪੰਜਾਬੀ ਹਰ ਜਗ੍ਹਾ ਲਾਗੂ ਹੋਵੇ, ਸਾਈਨ ਬੋਰਡ ਤੇ, ਸਕੂਲਾਂ 'ਚ, ਸਰਕਾਰੀ ਦਫ਼ਤਰਾਂ ਦੇ ਵਿੱਚ, ਪਰ ਖੁਦ ਸਕੂਲ ਆਫ ਐਮੀਨੈਂਸ ਅੰਗਰੇਜ਼ੀ ਦੇ ਵਿੱਚ ਕਿਉਂ ਲਗਾ?
ਤੁਸੀਂ ਦੇਖੋਗੇ ਕਿ ਜਿੰਨੇ ਵੀ ਭਗਵੰਤ ਸਿੰਘ ਮਾਨ ਦੇ ਹੁਕਮ ਨਿਕਲ ਰਹੇ ਨੇ, ਚਾਹੇ ਉਹ ਚੇਅਰਮੈਨੀਆਂ ਉਹਨਾਂ ਨੇ ਅਨਾਉਂਸ ਕੀਤੀਆਂ, ਹੁਣੇ ਮੇਰੀ ਭੈਣ ਕਹਿ ਰਹੀ ਹੈ ਕਿ ਜਿਹੜਾ ਸਕੂਲ ਆਫ ਐਮੀਨੈਂਸ ਮੋਹਾਲੀ ਵਿੱਚ ਜਿਹੜਾ ਸਾਰਾ ਉਹਨਾਂ ਨੇ ਉਸ ਨੂੰ ਪ੍ਰਚਾਰਿਆ, ਉਹ ਸਾਰਾ ਅੰਗਰੇਜ਼ੀ ਚ ਪ੍ਰਚਾਰਿਆ ਵਾ। ਤੇ ਜੇ ਚੀਫ ਮਿਨਿਸਟਰ ਦਾ ਆਫਿਸ ਆਪ ਹੀ ਅੰਗਰੇਜ਼ੀ ਚ ਕੰਮ ਕਰੇਗਾ ਤੇ ਫਿਰ ਥੱਲੇ ਹਦਾਇਤ ਦੇਣ ਦਾ ਕੀ ਫਾਇਦਾ ਕਿ ਜੀ ਇੱਕੀ ਫੈਬਰੂਰੀ ਤੇ ਬੋਰਡ ਲਾ ਦਿਓ, ਨਹੀਂ ਤਾਂ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ। ਸੋ ਇਹ ਸਾਰੀਆਂ ਗੱਲਾਂ ਇੱਥੋਂ ਐ ਨਜ਼ਰ ਆ ਰਿਹਾ ਕਿ ਜਿਹੜੀ ਸਾਡੀ ਰੂਲਿੰਗ ਜਮਾਤ ਆ, ਉਹ ਸਿਰਫ ਕਹਿਣ ਵਾਸਤੇ ਹੀ ਕੰਮ ਕਰਦੀ ਆ। They do not practice what they preach. ਸਭ ਤੋਂ ਪਹਿਲਾਂ ਮੁੱਖ ਮੰਤਰੀ ਨੂੰ ਆਪ ਪ੍ਰੈਕਟਿਸ ਕਰਨਾ ਚਾਹੀਦਾ ਕਿ ਜੋ ਵੀ ਕੰਮ ਉਹਨਾਂ ਦੇ ਦਫ਼ਤਰ ਦਾ ਹੋਵੇ, ਪਹਿਲਾਂ ਉੱਥੇ ਹਦਾਇਤ ਦੇਣ ਕਿ ਉਹ ਪਹਿਲਾਂ ਪੰਜਾਬੀ ਵਿੱਚ ਜਾਵੇ, ਆਪਸ਼ਨਲ ਅੰਗਰੇਜ਼ੀ, because ultimately ਜੇ ਆਪਾਂ ਕਹੀਏ ਕਿ ਅੰਗਰੇਜ਼ੀ ਨੂੰ ਬਿਲਕੁਲ ਬਾਹਰ ਕਰ ਦੇਣਾ, it has become a world language. I will ਮੈਂ ਗੁਰੇਜ਼ ਨਹੀਂ ਕਰਨ ਲੱਗਿਆ ਇਸ ਗੱਲ ਤੋਂ ਕਹਿਣ ਲਈ ਕਿ ਉਹਦੀ ਵੀ ਬਹੁਤ ਲੋੜ ਹੈ। ਪ੍ਰਾਥਮਿਕਤਾ, ਇੰਪੋਰਟੈਂਸ, ਪ੍ਰਾਇਓਰਿਟੀ ਜਿਹੜੀ ਆ, ਉਹ ਪੰਜਾਬੀ ਨੂੰ ਤਾਈਓ ਮਿਲੂਗੀ ਜੇ ਭਗਵੰਤ ਸਿੰਘ ਮਾਨ ਆਪਣੇ ਦਫ਼ਤਰ ਦਾ ਕੰਮ ਪੰਜਾਬੀ 'ਚ ਸਹੀ ਮਾਇਨਿਆਂ ਵਿੱਚ ਸ਼ੁਰੂ ਕਰਨਗੇ, ਲਾਗੂ ਕਰਨਗੇ।